ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ sarbatt di gall ਦੇ ਵਿੱਚ। ਲੈ ਕੇ ਹਾਜ਼ਰ ਹਾਂ ਜੀ ਨੇਤਰ ਨਾਵਲ ਦਾ ਭਾਗ 16ਵਾਂ। ਰਾਤ ਦੀ ਲੜਾਈ ਕਿਸੇ ਦੇ ਚੇਤਿਆਂ ਵਿੱਚ ਵੀ ਨਹੀਂ ਸੀ। ਪਿੰਡ ਦੇ ਮੁੰਡੇ ਮੂੰਹ ਹਨੇਰੇ ਤੋਂ ਪਹਿਲਾਂ ਹੀ ਕੰਮ ਲਈ ਜੋਗੇ ਹੁਰਾਂ ਦੇ ਘਰ ਪਹੁੰਚ ਚੁੱਕੇ ਸੀ। ਲਾਗੀਆਂ ਨੇ ਵਿਆਹ ਦੇ ਕਾਰ ਵਿਹਾਰ ਕਰਨੇ ਸ਼ੁਰੂ ਕਰ ਦਿੱਤੇ ਸੀ ਅਤੇ ਬਜ਼ੁਰਗ ਔਰਤਾਂ ਜ਼ਿੰਮੇਵਾਰੀ ਸਮਝਦੀਆਂ ਪਹਿਲੇ ਪਹਿਰ ਉੱਠ ਕੇ ਆਹਰ ਪਾਹਰ ਵਿੱਚ ਲੱਗ ਗਈਆਂ। ਦੂਰੋਂ ਨੇੜਿਓਂ ਆਏ ਰਿਸ਼ਤੇਦਾਰਾਂ ਦੀਆਂ ਜ਼ਨਾਨੀਆਂ ਆਪੋ ਆਪਣੇ ਪਰਿਵਾਰਾਂ ਦੀ ਤਿਆਰੀ ਵਿੱਚ ਰੁੱਝੀਆਂ ਹੋਈਆਂ ਸਨ। ਰਾਣੀ ਆਪ ਤਿਆਰ ਹੋਣ ਵਿੱਚ ਰੁੱਝੀ ਹੋਈ ਸੀ ਅਤੇ ਪਿੰਦਰ ਸਵਖਤੇ ਹੀ ਤਿਆਰ ਹੋ ਕੇ ਪਹੁੰਚ ਚੁੱਕੀ ਸੀ। ਰਾਤ ਦੀ ਉਹ ਰਾਣੀ ਕੋਲ ਪਈ, ਪਰ ਸਵੇਰ ਵੇਲੇ ਹੀ ਜਸਵੰਤ ਉਸ ਨੂੰ ਘਰ ਲੈ ਗਈ, ਜਿੱਥੋਂ ਉਹ ਤਿਆਰ ਹੋ ਕੇ ਵਾਪਸ ਆ ਗਈ ਸੀ। ਜਸਵੰਤ ਨੇ ਪਿੰਦਰ ਨੂੰ ਪਹਿਲਾਂ ਭੇਜ ਦਿੱਤਾ ਸੀ ਅਤੇ ਆਪ ਘਰ ਦੇ ਕੰਮ ਨਿਬੇੜਨ ਲੱਗ ਪਈ। ਉਸ ਨੇ ਘਰ ਦੇ ਕੰਮਾਂ ਦਾ ਜ਼ਿਕਰ ਪਿੰਦਰ ਨਾਲ ਨਾ ਕੀਤਾ ਕਿ ਕਿਤੇ ਪਿੰਦਰ ਉਸ ਨਾਲ ਕੰਮ ਕਰਵਾਉਂਦੀ ਆਪਣੀ ਸਹੇਲੀ ਕੋਲ ਪਹੁੰਚਣ ਵਿੱਚ ਦੇਰ ਨਾ ਕਰ ਦੇਵੇ। ਵੱਡੇ ਰਿਸ਼ਤਿਆਂ ਦੀਆਂ ਇਹੀ ਸਿਆਣਪਾਂ ਹੁੰਦੀਆਂ ਨੇ ਕਿ ਉਹ ਛੋਟਿਆਂ ਦੇ ਚਾਅ ਪੜ੍ਹਨਾ ਬਾਖੂਬੀ ਜਾਣਦੀਆਂ ਹੁੰਦੀਆਂ ਨੇ। ਹਾਣ ਨੂੰ ਹਾਣ ਪਿਆਰਾ, ਇਹ ਗੱਲ ਉਸ ਨੇ ਪਿੰਦਰ ਅਤੇ ਰਾਣੀ ਦੀ ਨੇੜਤਾ ਵਿੱਚ ਹਮੇਸ਼ਾ ਯਾਦ ਰੱਖੀ ਸੀ। ਇਹਨਾਂ ਦੋਵਾਂ ਦੀ ਨੇੜਤਾ ਜਸਵੰਤ ਨੂੰ ਕਦੇ ਵੀ ਬੇਲੋੜੀ ਨਹੀਂ ਸੀ ਲੱਗੀ। ਵਿਆਹ ਦੇ ਦਿਨਾਂ ਵਿੱਚ ਜਸਵੰਤ ਚਾਹੁੰਦੀ ਸੀ ਕਿ ਰਾਣੀ ਅਤੇ ਪਿੰਦਰ ਇਕੱਠੀਆਂ ਰਹਿਣ। ਹੁਣ ਤਾਂ ਰਾਣੀ ਦੇ ਮਾਮੇ ਦੀ ਕੁੜੀ ਕਾਰਨ ਇਹਨਾਂ ਦੀ ਤਿੱਕੜੀ ਬਣੀ ਹੋਈ ਸੀ, ਜੋ ਆਪਸੀ ਗੱਲਾਂ ਅਤੇ ਹਾਸੇ ਮਜ਼ਾਕ ਕਰਦੀ ਰਹਿੰਦੀ। ਜੰਝ ਦੇ ਸਵਾਗਤ ਦੀਆਂ ਸਾਰੀਆਂ ਤਿਆਰੀਆਂ ਹੋ ਗਈਆਂ ਸੀ। ਜਿੰਨਾ ਕੁ ਜਲਾਜਣ ਵਾਲਿਆਂ ਨੇ ਕਿਹਾ ਸੀ, ਜੋਗੇ ਹੁਰਾਂ ਨੇ ਉਸ ਤੋਂ ਵੱਧ ਕਰਨ ਦਾ ਸੋਚਿਆ ਸੀ, ਪਰ ਗੁਰਮੇਲ ਦੇ ਭੇਜੇ ਸੁਨੇਹੇ ਅਤੇ ਉਸ ਦੇ ਬਾਪੂ ਦੇ ਆਪ ਆ ਕੇ ਕਹਿ ਜਾਣ ਕਰਕੇ ਜੋਗੇ ਹੁਰਾਂ ਨੇ ਖਰਚਾ ਕਾਫ਼ੀ ਘੱਟ ਕੀਤਾ ਸੀ। ਦਾਜ ਦਹੇਜ ਲਈ ਕੁਝ ਵੀ ਨਹੀਂ ਸੀ ਖਰੀਦਿਆ ਗਿਆ। ਮਾਜਾਂ ਦੇ ਕੇ ਵਾਪਸ ਜਾਂਦੀਆਂ ਪਿੰਡ ਦੀਆਂ ਔਰਤਾਂ ਆਪਸ ਵਿੱਚ ਗੱਲਾਂ ਕਰਦੀਆਂ ਕਿ ਬੇਸ਼ੱਕ ਮੁੰਡੇ ਵਾਲਿਆਂ ਨੇ ਕਿੰਨਾ ਵੀ ਮਨ੍ਹਾ ਕੀਤਾ ਸੀ, ਪਰ ਕੁੜੀ ਨੂੰ ਇਵੇਂ ਖਾਲੀ ਤੋਰਨਾ ਠੀਕ ਨਹੀਂ ਲੱਗਦਾ। ਕਈਆਂ ਦਾ ਪੱਖ ਸੀ ਕਿ ਇਹ ਵਧੀਆ ਗੱਲ ਹੈ ਕਿ ਕੁੜੀ ਨੂੰ ਸਹੁਰੇ ਵਧੀਆ ਮਿਲੇ ਹਨ। ਜਿਵੇਂ ਦਾ ਗੁਰਮੇਲ ਦਾ ਸੁਭਾਅ ਸੁਣਿਆ ਸੀ, ਉਹ ਇਸ ਲੈਣ ਦੇਣ ਦੀ ਗੱਲ ਨੂੰ ਬੇਲੋੜੀ ਕਰਕੇ ਇਸ ਗੱਲ ਦੀ ਮਹੱਤਤਾ ਵਧਾ ਦਿੰਦੇ ਕਿ ਜੋਗੇ ਨੂੰ ਇੱਕ ਧਿਰ ਬਾਂਹ ਬਣ ਕੇ ਮਿਲ ਰਹੀ ਹੈ। ਸਿਰਫ਼ ਤਿੰਨ ਕਾਰਾਂ ਵਿੱਚ ਜੰਝ ਆਈ ਸੀ। ਕੁੱਲ ਬੱਸ 12 ਕੁ ਬੰਦੇ, ਜਿਨ੍ਹਾਂ ਵਿੱਚ ਪਿੰਡ ਦਾ ਨਾਈ, ਗੁਰਮੇਲ ਦਾ ਬਾਪੂ, ਮਾਮਾ, ਤਾਇਆ, ਫੁੱਫੜ ਅਤੇ ਪਿੰਡ ਦੇ ਪੰਜ ਚਾਰ ਕੁ ਬੰਦੇ ਸੀ। ਪਿੰਡ ਦੇ ਲੋਕਾਂ ਨੇ ਇਹ ਸੁਣਿਆ ਸੀ ਕਿ ਬਚਿੱਤਰ ਸਿਉਂ ਦੇ ਕੁੜਮਾਂ ਨੇ ਸਾਦਾ ਵਿਆਹ ਕਰਨ ਲਈ ਸੁਨੇਹੇ ਭੇਜੇ ਹਨ ਅਤੇ ਇਸ ਗੱਲ ਨੂੰ ਅੱਜ ਸਾਰੇ ਪ੍ਰਤੱਖ ਦੇਖ ਵੀ ਰਹੇ ਸੀ। ਗੁਰਮੇਲ ਦਾ ਬਾਪੂ ਮਿਲਣੀ ਕਰਕੇ ਹਟਿਆ ਤਾਂ ਬਚਿੱਤਰ ਸਿਉਂ ਨੇ ਮੁੰਦਰੀ ਉਸ ਦੀ ਉਂਗਲੀ ਵਿੱਚ ਪਾਉਣੀ ਚਾਹੀ। ਗੁਰਮੇਲ ਦੇ ਬਾਪੂ ਨੇ ਡੱਬੀ ਫੜ ਕੇ ਬਚਿੱਤਰ ਸਿਉਂ ਦੇ ਹੱਥ ਉੱਪਰ ਰੱਖ ਦਿੱਤੀ ਅਤੇ ਫ਼ਤਿਹ ਬੁਲਾ ਕੇ ਪਿੱਛੇ ਹੋ ਗਿਆ। ਅਗਲੀ ਮਿਲਣੀ ਗੁਰਮੇਲ ਦੇ ਫੁੱਫੜ ਦੀ ਸੀ। ਮਿਲਣੀ ਤੋਂ ਬਾਅਦ ਉਸ ਨੂੰ ਮੁੰਦੀ ਪਾਉਣ ਲੱਗੇ ਤਾਂ ਉਸ ਨੇ ਹੱਥ ਜੋੜ ਲਏ ਅਤੇ ਬੋਲਿਆ, "ਬਚਿੱਤਰ ਸਿਆਂ, ਸਾਰੀ ਅਜਨੇਰ ਦੀ ਪੰਚਾਇਤ, ਸਰਪੰਚ ਸਾਹਿਬ ਮਿਲਣੀਆਂ ਕਰਨੀਆਂ ਇੱਕ ਰਸਮ ਹੈ ਦਿਲਾਂ ਨੂੰ ਮਿਲਾਉਣ ਦੀ ਅਤੇ ਸਾਂਝ ਪਿਆਰ ਵਧਾਉਣ ਦੀ। ਇਸ ਨੂੰ ਆਪਾਂ ਜੇਬ ਦੇ ਬੋਝ ਦੀ ਰਸਮ ਨਾ ਬਣਾਈਏ। ਪਰਮਾਤਮਾ ਨੇ ਕੰਮ ਕਰਨ ਨੂੰ ਦਿੱਤਾ ਏ ਅਤੇ ਰੋਟੀ ਖਾਣ ਨੂੰ ਦੇਈ ਜਾਂਦਾ। ਇਸ ਤੋਂ ਉੱਪਰ ਹੋਰ ਨਾ ਕੁਝ ਚਾਹੀਦਾ ਅਤੇ ਨਾ ਮੰਗਦੇ ਹਾਂ।"
ਬੱਚਿਆਂ ਦੀ ਆਪਣੀ ਸਾਰੀ ਜ਼ਿੰਦਗੀ ਪਿਆਰ ਅਤੇ ਹਾਸਿਆਂ 'ਚ ਲੰਘੇ, ਪਰਮਾਤਮਾ ਤੰਦਰੁਸਤੀਆਂ ਤਰੱਕੀਆਂ ਬਖ਼ਸ਼ੇ। ਇਸ ਤੋਂ ਵੱਡਾ ਕੋਈ ਲੈਣ-ਦੇਣ ਨਹੀਂ ਹੁੰਦਾ। ਅਸੀਂ ਨਾ ਤਾਂ ਪੈਸੇ ਗਹਿਣਿਆਂ ਨਾਲ ਧੀਆਂ ਤੋਰੀਆਂ ਨੇ ਅਤੇ ਨਾ ਹੀ ਲੈ ਕੇ ਜਾਣੀਆਂ। ਸਾਡੇ ਧੰਨ ਭਾਗ ਐ ਕਿ ਇੱਕ ਧੀ ਸਾਡੇ ਪਰਿਵਾਰ ਦਾ ਹਿੱਸਾ ਬਣ ਰਹੀ ਐ। ਇਸ ਤੋਂ ਵੱਧ ਕੁਝ ਨਹੀਂ ਚਾਹੀਦਾ। ਉਸ ਤੋਂ ਬਾਅਦ ਜੋ ਵੀ ਇੱਕ ਦੋ ਮਿਲਣੀਆਂ ਹੋਈਆਂ, ਉਹਨਾਂ ਵਿੱਚ ਬਚਿੱਤਰ ਸਿਉਂ ਨੂੰ ਮੁੰਦੀਆਂ ਦਿਖਾਉਣੀਆਂ ਹੀ ਨਹੀਂ ਪਈਆਂ। ਮਿਲਣੀਆਂ ਤੋਂ ਬਾਅਦ ਸਰਪੰਚ ਨੇ ਆ ਕੇ ਗੁਰਮੇਲ ਦੇ ਬਾਪੂ, ਫੁੱਫੜ ਅਤੇ ਮਾਮੇ ਨਾਲ ਹੱਥ ਮਿਲਾਇਆ। "ਧੰਨ ਭਾਗ ਬਾਈ ਜੀ ਸਾਡੇ ਪਿੰਡ ਦੇ, ਜਿਨ੍ਹਾਂ ਦੀ ਰਿਸ਼ਤੇਦਾਰੀ ਤੁਹਾਡੇ ਨਾਲ ਪਈ ਐ। ਆਓ।" ਉਹ ਅੱਗੇ ਹੋ ਕੇ ਚਾਹ ਵੱਲ ਨੂੰ ਤੁਰ ਪਿਆ। ਚਾਹ ਪੀਣ ਵਾਸਤੇ ਲਾਏ ਮੇਜ਼ਾਂ ਕੋਲ ਜਾ ਕੇ ਸਭ ਨੇ ਪਲੇਟਾਂ ਵਿੱਚ ਲੋੜ ਅਨੁਸਾਰ ਖਾਣ-ਪੀਣ ਵਾਸਤੇ ਰੱਖ ਦਿੱਤਾ। ਗੁਰਮੇਲ ਦੇ ਮਾਮੇ ਨੇ ਸਰਪੰਚ ਨੂੰ ਇੱਕ ਪਲੇਟ ਫੜਾ ਦਿੱਤੀ, ਪਰ ਉਹ ਕੁੜੀ ਵਾਲਿਆਂ ਵੱਲੋਂ ਹੋਣ ਕਾਰਨ ਹੱਥ ਜੋੜ ਕੇ ਬੋਲਿਆ, "ਨਹੀਂ ਨਹੀਂ ਬਾਈ ਜੀ, ਤੁਸੀਂ ਛਕੋ ਪਹਿਲਾਂ।" "ਸਰਪੰਚ ਸਾਹਬ, ਆਪਾਂ ਰਿਸ਼ਤਿਆਂ ਦੀ ਹੀ ਨਹੀਂ ਬਲਕਿ ਦੋ ਪਿੰਡਾਂ ਦੀ ਵੀ ਸਾਂਝ ਪਾਉਣ ਲੱਗੇ ਆਂ, ਫਿਰ ਖਾਣ-ਪੀਣ ਵਿੱਚ ਕਿਉਂ ਅੱਗੜ-ਪਿੱਛੜ ਹੋਣਾ, ਚੱਕੋ ਪਲੇਟ, ਨਾਲੇ ਚਾਹ ਪੀਂਦੇ ਚਾਰ ਗੱਲਾਂ ਹੋ ਜਾਣਗੀਆਂ।" ਸਰਪੰਚ ਨੇ ਪਲੇਟ ਫੜ ਲਈ ਅਤੇ ਦੋਵੇਂ ਜਣੇ ਚਾਹ ਦੇ ਕੱਪ ਲੈ ਕੇ ਕੰਧ ਨਾਲ ਲੱਗੀਆਂ ਕੁਰਸੀਆਂ 'ਤੇ ਆ ਬੈਠੇ। ਵਧੀਆ ਸਕੀਰੀਆਂ ਜੁੜਨ ਤਾਂ ਬੰਦੇ ਦਾ ਹੌਸਲਾ ਦੁੱਗਣਾ ਹੋ ਜਾਂਦਾ ਏ। ਧੀਆਂ ਨੂੰ ਵਿਦਾ ਕਰਨ 'ਤੇ ਹੁੰਦੀ ਦਿਲੀ ਪੀੜ, ਚੰਗੀ ਰਿਸ਼ਤੇਦਾਰੀ ਦਾ ਵਰਤਾਅ ਮੱਲ੍ਹਮ ਦਾ ਕੰਮ ਕਰਦਾ ਏ, ਪਰ ਜੇ ਅੱਗੇ ਰਿਸ਼ਤੇਦਾਰ ਮਾੜੇ ਟੱਕਰ ਜਾਣ ਤਾਂ ਨਾਤਾ ਪੈਰ ਵਿੱਚ ਲੱਗੇ ਕੰਡੇ ਵਰਗਾ ਹੋ ਜਾਂਦਾ ਏ, ਜਿਹੜਾ ਬਾਹਰ ਆਉਣ ਦੀ ਬਜਾਏ ਅੰਦਰ ਵੱਲ ਨੂੰ ਤੁਰ ਪਿਆ ਹੋਵੇ। ਬਾਹਰ ਕੱਢ ਕੇ ਜੂੜ ਵੱਢਣਾ ਵੀ ਹੋਵੇ ਤਾਂ ਹੁੰਦੀ ਚੀਰ-ਫਾੜ ਦੇ ਜ਼ਖ਼ਮ ਦਾ ਨਿਸ਼ਾਨ ਸਦੀਵੀ ਰਹਿ ਜਾਂਦਾ ਏ। ਬਚਿੱਤਰ ਸਿਉਂ ਦਾ ਸਾਰਾ ਪਰਿਵਾਰ ਇਸ ਗੱਲੋਂ ਖੁਸ਼ ਸੀ ਕਿ ਰਾਣੀ ਦਾ ਸਹੁਰਾ ਪਰਿਵਾਰ ਉਸ ਨੂੰ ਧੀਆਂ ਵਾਂਗ ਹੀ ਰੱਖੇਗਾ। ਅੰਦਰ ਰਾਣੀ ਕੋਲ ਬੈਠੀ ਪਿੰਦਰ ਉਸ ਨੂੰ ਨਿਹਾਰ ਰਹੀ ਸੀ। ਰਾਣੀ ਨੇ ਪਿੰਦਰ ਵੱਲ ਵੇਖਦਿਆਂ ਅੱਖ ਦੇ ਇਸ਼ਾਰੇ ਨਾਲ ਕੀ ਦੇਖ ਰਹੀ ਐਂ, ਪੁੱਛਿਆ, ਪਰ ਪਿੰਦਰ ਦੇ ਬੋਲਣ ਤੋਂ ਪਹਿਲਾਂ ਹੀ ਰਾਣੀ ਦੇ ਮਾਮੇ ਦੀ ਕੁੜੀ ਬੋਲ ਪਈ, "ਅਸੀਂ ਦੇਖਦੀਆਂ ਕਿ ਤੂੰ ਐਡੀ ਸੋਹਣੀ ਹੈ ਨਹੀਂ ਜਿੰਨੀ ਲੱਗਦੀ ਐਂ, ਪਰ ਜੀਜਾ ਸਿਰ ਕੱਢਵਾਂ ਏ। ਲੋਕ ਕਹਿਣਗੇ ਇੰਨੇ ਸੋਹਣੇ ਨੂੰ ਥੋੜ੍ਹੀ ਜਿਹੀ ਹੋਰ ਸੋਹਣੀ ਮਿਲ ਜਾਂਦੀ ਤਾਂ ਰੰਗ ਲੱਗ ਜਾਂਦਾ।" "ਚੱਲ ਜੇ ਉਹ ਸੋਹਣਾ ਏ, ਫਿਰ ਮੈਂ ਸੋਹਣੀ ਬਣ ਕੇ ਕੀ ਲੈਣਾ ਏ? ਉਹਦੇ ਸੁਹੱਪਣ ਨਾਲ ਮੇਰਾ ਸੁਹੱਪਣ ਐ, ਕਿਉਂ ਪਿੰਦਰ?" ਰਾਣੀ ਨੇ ਜਵਾਬ ਦੇ ਕੇ ਜਿਵੇਂ ਪਿੰਦਰ ਦੀ ਸਹਿਮਤੀ ਮੰਗੀ। "ਲੈ ਮੈਨੂੰ ਕੀ ਪਤਾ, ਮੈਨੂੰ ਕਿਉਂ ਪੁੱਛਿਆ?" ਪਿੰਦਰ ਉੱਭੜਵਾਹੇ ਜਿਹੇ ਬੋਲ ਪਈ। ਭੈਣ ਤਾਂ ਐਂ ਘਾਬਰ ਗਈ ਜਿਵੇਂ ਇਹਦੀ ਗੱਲ ਕਰਦੇ ਹੁੰਨੇ ਆਂ। ਚੁਸਤ ਕੁੜੀ ਪਿੰਦਰ 'ਤੇ ਭਾਰੂ ਹੋਣਾ ਚਾਹੁੰਦੀ ਸੀ। "ਤੂੰ ਕਿਸੇ ਪਾਸੇ ਖੜ੍ਹੇਂਗੀ ਵੀ, ਦੋਵਾਂ ਨੂੰ ਖਿੱਚੀ ਫਿਰਦੀ ਐਂ।" ਰਾਣੀ ਨੇ ਪਿੰਦਰ ਵੱਲੋਂ ਮੋੜਵਾਂ ਜਵਾਬ ਦਿੱਤਾ। "ਚੱਲੋ ਭਾਈ ਕੁੜੀਓ, ਤਿਆਰੀ ਐ ਨੰਦਾਂ ਦੀ। ਰਾਣੀ, ਪ੍ਰਾਹੁਣਾ ਬਹੁਤ ਸੋਹਣਾ ਕੁੜੇ ਤੇਰਾ। ਨਾਲੇ ਸਾਰਾ ਪਿੰਡ ਗੱਲਾਂ ਕਰਦਾ ਕਿ ਇਹੋ ਜਿਹੇ ਸਾਕ ਕਿਸੇ ਕਰਮਾਂ ਵਾਲੇ ਨੂੰ ਜੁੜਦੇ ਐ।" ਅੰਦਰ ਆਈ ਲਾਗਣ ਉਹਨਾਂ ਨੂੰ ਉੱਠਣ ਦੇ ਨਾਲ-ਨਾਲ ਬਾਹਰ ਦੀ ਸੂਹ ਵੀ ਦੇ ਗਈ। ਰਾਣੀ ਅਤੇ ਪਿੰਦਰ ਨੇ ਇੱਕ ਦੂਜੀ ਵੱਲ ਵੇਖਿਆ। ਦੋਹਾਂ ਦੇ ਚਿਹਰੇ ਸਕੂਨ ਨਾਲ ਭਰੇ ਹੋਏ ਲੱਗੇ। ਹਾਲਾਂਕਿ ਦੋਵਾਂ ਵਿੱਚੋਂ ਕਿਸੇ ਨੇ ਵੀ ਥੋੜ੍ਹਾ ਚਿਰ ਤੱਕ ਅੱਡੋ-ਅੱਡ ਕਰਨ ਵਾਲੇ ਪਲ ਬਾਰੇ ਨਹੀਂ ਸੀ ਸੋਚਿਆ, ਪਰ ਹਾਲ ਦੀ ਘੜੀ ਲੱਗੀ ਮਹਿਫ਼ਲ ਵਿੱਚੋਂ ਉੱਠਣਾ ਉਹਨਾਂ ਨੂੰ ਔਖਾ ਲੱਗਿਆ ਸੀ। ਵੱਡੀਆਂ ਤਬਦੀਲੀਆਂ ਦੇ ਸੁਨੇਹੇ ਬਹੁਤੀ ਵਾਰ ਛੋਟੀਆਂ ਹਿਲਜੁਲਾਂ ਦੇ ਜਾਂਦੇ ਨੇ, ਪਰ ਮਨੁੱਖੀ ਅਵੇਸਲਾਪਣ ਉਹਨਾਂ ਨੂੰ ਅਣਗੌਲਿਆ ਕਰ ਦਿੰਦਾ ਏ। ਮਨ ਦੀ ਇਕਾਗਰਤਾ ਤਬਦੀਲੀਆਂ ਵਿੱਚੋਂ ਨਿਕਲ ਕੇ ਟੁੱਟਦੀ-ਜੁੜਦੀ ਰਹਿੰਦੀ ਹੈ। ਬਾਹਰੋਂ ਸਪੀਕਰ ਦੀ ਆਵਾਜ਼ ਸੁਣਾਈ ਦੇਣ ਲੱਗੀ ਤਾਂ ਕੁੜੀਆਂ ਨੇ ਉੱਠਣ ਲਈ ਆਪਣੇ ਆਪ ਨੂੰ ਸਾਂਭਿਆ।
ਪਿੰਦਰ ਦੇ ਨਾਲ ਲਾਗਣ ਅਤੇ ਹੋਰ ਵਿਆਹੀਆਂ ਕੁੜੀਆਂ ਰਾਣੀ ਦੇ ਗਹਿਣੇ ਅਤੇ ਕੱਪੜੇ ਠੀਕ ਕਰਨ ਲੱਗ ਪਈਆਂ। ਜਦੋਂ ਰਾਣੀ ਨੂੰ ਆਨੰਦ ਕਾਰਜਾਂ ਵਾਸਤੇ ਲੈ ਕੇ ਤੁਰੇ ਤਾਂ ਉਸ ਵਕਤ ਵੀ ਪਿੰਦਰ ਉਸ ਦੇ ਨਾਲ ਸੀ। ਪਿੰਦਰ ਦਾ ਹੱਥ ਰਾਣੀ ਨੇ ਆਪਣੇ ਹੱਥ ਵਿੱਚ ਘੁੱਟਿਆ ਹੋਇਆ ਸੀ। ਗੁਰੂ ਦੀ ਹਾਜ਼ਰੀ ਵਿੱਚ ਗੁਰਮੇਲ ਦੇ ਖੱਬੇ ਪਾਸੇ ਰਾਣੀ ਨੂੰ ਬਿਠਾ ਕੇ ਪਿੰਦਰ ਆਪ ਥੋੜ੍ਹੀ ਪਾਸੇ ਨੂੰ ਹੋ ਕੇ ਬੈਠ ਗਈ, ਜਿੱਥੋਂ ਗੁਰਮੇਲ ਦਾ ਚਿਹਰਾ ਸਾਫ਼ ਦਿਸਦਾ ਸੀ। ਜਨਮ ਤੋਂ ਲੈ ਕੇ ਮਿੱਟੀ ਹੋਣ ਤੱਕ ਜ਼ਿੰਦਗੀ ਦੇ ਸਾਹ ਰਿਸ਼ਤਿਆਂ ਨਾਲ ਬੰਨ੍ਹੇ ਰਹਿੰਦੇ ਨੇ। ਕਿਤੋਂ ਪੱਕੀ ਅਤੇ ਕਿਤੋਂ ਕੱਚੀ ਇਹ ਡੋਰ ਪਿਆਰ ਦੀਆਂ ਗੰਢਾਂ ਨਾਲ ਬੰਨ੍ਹੀ ਆਪਣੇ ਸਿਰੇ ਨੂੰ ਜਾ ਅੱਪੜਦੀ ਹੈ। ਹੱਥਾਂ ਦੀਆਂ ਕੰਗਣੀਆਂ ਅਤੇ ਦਿਲਾਂ ਦੇ ਜਜ਼ਬਾਤ ਇਸ ਡੋਰ ਨੂੰ ਪੱਕੀ ਕਰਨ ਲਈ ਸੂਤਣ ਦਾ ਕੰਮ ਕਰਦੇ ਨੇ। ਗੁਰਮੇਲ ਬਹੁਤ ਸਹਿਜ ਅਤੇ ਸਥਿਰ ਬੈਠਾ ਸੀ, ਇੱਕ ਸੰਪੂਰਨ ਮਰਦ ਵਾਂਗ। ਪਿੰਦਰ ਨੇ ਗੁਰਮੇਲ ਦੇ ਚਿਹਰੇ ਵੱਲ ਵੇਖਿਆ। ਗੁਰਮੇਲ ਸਾਹਮਣੇ ਪ੍ਰਕਾਸ਼ ਮਹਾਰਾਜ ਦੀ ਬੀੜ ਵੱਲ ਦੇਖ ਰਿਹਾ ਸੀ। ਉਸ ਦੇ ਚਿਹਰੇ ਦੀ ਸਹਿਜਤਾ ਇਹ ਦੱਸਣ ਲਈ ਕਾਫ਼ੀ ਸੀ ਕਿ ਉਹ ਆਪਣੀ ਉਮਰ ਨਾਲੋਂ ਵੱਧ ਸੁਲਝਿਆ ਹੋਇਆ ਇਨਸਾਨ ਹੈ। ਫਿਰ ਪਿੰਦਰ ਨੇ ਰਾਣੀ ਬਾਰੇ ਸੋਚਿਆ। ਚੁੰਨੀ ਵਿੱਚ ਲਿਪਟੀ ਰਾਣੀ ਵੱਲ ਵੇਖ ਕੇ ਉਸ ਦਾ ਹਾਸਾ ਨਿਕਲਣ ਲੱਗਿਆ, ਜਿਹੜਾ ਉਸ ਨੇ ਬੁੱਲ੍ਹਾਂ ਵਿੱਚ ਘੁੱਟ ਲਿਆ। ਲੈ ਦੱਸ, ਜਾਂ ਤਾਂ ਰਾਣੀ ਸਿਆਣੀ ਹੋਜੂ ਜਾਂ ਫਿਰ ਛੇਤੀਓਂ ਗੁਰਮੇਲ ਕਮਲਾ ਹੋਜੂ, ਰਾਣੀ ਅਤੇ ਗੁਰਮੇਲ ਵੱਲ ਵੇਖਦੀ ਪਿੰਦਰ ਆਪਣੇ ਆਪ ਨੂੰ ਕਹਿ ਗਈ। ਜੰਝ ਵਿੱਚ ਆਏ ਬੰਦਿਆਂ ਅਤੇ ਪਿੰਡੋਂ ਪਹੁੰਚੇ ਪਤਵੰਤਿਆਂ ਦੀ ਹਾਜ਼ਰੀ ਵਿੱਚ ਆਨੰਦ ਕਾਰਜਾਂ ਦੀ ਰਸਮ ਸ਼ੁਰੂ ਹੋ ਗਈ। ਗੁਰੂ ਦੀ ਰਹਿਮਤ ਨਾਲ ਰਾਣੀ ਅਤੇ ਗੁਰਮੇਲ ਅਜਨਬੀਆਂ ਤੋਂ ਇੱਕ ਦੂਜੇ ਦੇ ਸਾਥੀ ਬਣ ਰਹੇ ਸੀ। ਹਰਿ ਪਹਿਲੜੀ ਲਾਂਵ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜਹੁ ਪੁਜਾਇਆ ਬਲਰਾਮ ਜੀਓ। ਪਹਿਲੀ ਲਾਂਵ ਦਾ ਉਚਾਰਨ ਹੋਇਆ। ਰਾਣੀ ਦੀਆਂ ਅੱਖਾਂ ਬੰਦ ਅਕਾਲ ਪੁਰਖ ਦੇ ਸ਼ੁਕਰਾਨੇ ਵਿੱਚ ਉਸ ਦਾ ਧਿਆਨ ਲਗਵਾ ਗਈਆਂ। ਰਿਸ਼ਤੇਦਾਰੀ ਵਿੱਚੋਂ ਆਈ ਕੋਲ ਬੈਠੀ ਕਿਸੇ ਭਾਬੀ ਦੇ ਹਲੂਣਾ ਦੇਣ 'ਤੇ ਉਹ ਪਰਕਰਮਾ ਲਈ ਉੱਠ ਖੜ੍ਹੀ ਹੋਈ। ਆਨੰਦ ਕਾਰਜ ਸੰਪੂਰਨ ਹੋਣ ਮਗਰੋਂ ਸਾਕ ਸੰਬੰਧੀਆਂ ਨੇ ਸ਼ਗਨ ਪਾਉਣੇ ਸ਼ੁਰੂ ਕਰ ਦਿੱਤੇ। ਰਾਣੀ ਦੇ ਨਾਲ ਬੈਠੀ ਭਰਜਾਈ ਉਸ ਦੇ ਪੈਸੇ ਸਾਂਭਦੀ ਰਹੀ। ਉੱਠਣ ਵੇਲੇ ਗੁਰਮੇਲ ਨੇ ਪੱਲੇ ਵਾਲੀ ਚੁੰਨੀ ਪੈਸਿਆਂ ਸਮੇਤ ਨਾਲ ਬੈਠੇ ਇੱਕ ਮੁੰਡੇ ਨੂੰ ਫੜਾ ਦਿੱਤੀ ਅਤੇ ਖੜ੍ਹੇ ਹੁੰਦਿਆਂ ਹੱਥ ਜੋੜ ਕੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਈ। ਪਿੰਦਰ ਅਤੇ ਪੈਸੇ ਸਾਂਭਣ ਵਾਲੀ ਵਹੁਟੀ ਰਾਣੀ ਨੂੰ ਉਠਾ ਕੇ ਅੰਦਰ ਵੱਲ ਨੂੰ ਲੈ ਤੁਰੀਆਂ। ਅੰਦਰ ਪਹੁੰਚੀਆਂ ਤਾਂ ਰਾਣੀ ਦੇ ਮਾਮੇ ਦੀ ਕੁੜੀ ਉਹਨਾਂ ਤੋਂ ਪਹਿਲਾਂ ਅੰਦਰ ਬੈਠੀ ਸੀ। ਪਿੰਦਰ ਵੱਲ ਵੇਖ ਕੇ ਉਹ ਹੱਸ ਪਈ। "ਕੀ ਹੋਇਆ?" ਪਿੰਦਰ ਨੇ ਉਸ ਨੂੰ ਹੱਸਦੀ ਵੇਖ ਕੇ ਪੁੱਛਿਆ। ਕੁੜੀ ਨੇ ਲੁਕੋ ਕੇ ਰੱਖੀ ਗੁਰਮੇਲ ਦੀ ਜੁੱਤੀ ਉੱਪਰ ਕਰ ਦਿੱਤੀ, "ਆਹ ਸ਼ਗਨ ਲੈਣ ਦਾ ਸਮਾਨ ਮਿਲ ਗਿਆ।" "ਕਾਸ ਤੋਂ ਚੱਕਣੀ ਸੀ ਭਲੇ ਮਾਣਸ ਦੀ?" ਪਿੰਦਰ ਨੇ ਨਾਲ ਹੀ ਪੋਲੀ ਜਿਹੀ ਕੂਹਣੀ ਰਾਣੀ ਦੇ ਮਾਰਦਿਆਂ ਕਿਹਾ। "ਚੱਲ ਜੇ ਲੈ ਵੀ ਆਈ ਐਂ, ਫਿਰ ਸ਼ਗਨ ਵੀ ਲੈ ਲੈਂਦੇ ਆਂ।" "ਕੁੜੀਓ, ਸ਼ਰਮ ਕਰੋ, ਉਹਨਾਂ ਨੇ ਕਿੰਨੀ ਸਿਆਣਪ ਦਿਖਾਈ ਐ, ਤੁਸੀਂ ਜੁੱਤੀ ਲੁਕੋ ਲਈ।" ਰਾਣੀ ਦੀ ਮਾਸੀ ਅੰਦਰ ਆ ਗਈ। "ਲੈ ਭੂਆ, ਆਹੀ ਤਾਂ ਸ਼ਗਨ ਐ ਸਾਡਾ।" ਕੁੜੀ ਆਪਣਾ ਹੱਕ ਜਤਾ ਰਹੀ ਸੀ। "ਕੋਈ ਨਾ ਪੁੱਤ, ਜਦ ਦੁੱਧ ਪੀਣ ਬੁਲਾਵਾਂਗੇ ਗੁਰਮੇਲ ਨੂੰ, ਉਦੋਂ ਲੈ ਲਿਓ ਸ਼ਗਨ।" ਉਹ ਜੁੱਤੀ ਫੜ ਕੇ ਚਲੀ ਗਈ। ਜੰਝ ਵਿੱਚ ਕੋਈ ਵੀ ਸ਼ਰਾਬ ਪੀਣ ਵਾਲਾ ਨਹੀਂ ਸੀ। ਦੂਜੀ ਗੱਲ ਇਹ ਵੀ ਸੀ ਕਿ ਜਲਾਜਣ ਵਾਲਿਆਂ ਨੇ ਮਨ੍ਹਾ ਕੀਤਾ ਸੀ ਕਿ ਰੋਟੀ ਲਈ ਬਹੁਤਾ ਖਰਚ ਨਾ ਕੀਤਾ ਜਾਵੇ। ਸਾਦੀ ਰੋਟੀ ਸੀ, ਕਿਉਂਕਿ ਮੀਟ ਸ਼ਰਾਬ ਵੱਲੋਂ ਸਪੈਸ਼ਲ ਸੁਨੇਹੇ ਨਾਲ ਰੋਕਿਆ ਸੀ। ਰੋਟੀ ਖਾਣ ਤੋਂ ਬਾਅਦ ਵਿਚੋਲਣ ਗੁਰਮੇਲ ਨੂੰ ਸਰਵਾਲੇ ਸਮੇਤ ਅੰਦਰ ਲੈ ਗਈ।
ਵਿਹੜੇ ਵਿੱਚ ਰੱਖੀਆਂ ਦੋ ਕੁਰਸੀਆਂ ਅਤੇ ਮੇਜ਼ ਗੁਰਮੇਲ ਅਤੇ ਸਰਬਾਲੇ ਵਾਸਤੇ ਸੀ। ਪਲੇਟ ਵਿੱਚ ਖੰਮ੍ਹਣੀ ਬੰਨ੍ਹ ਕੇ ਸ਼ਗਨ ਦੇਣ ਲਈ ਗੁੜ ਦੀ ਪੇਸੀ ਰੱਖੀ ਹੋਈ ਸੀ। ਦੋ ਦੁੱਧ ਦੇ ਗਲਾਸ ਮੇਜ਼ ਉੱਪਰ ਲਿਆ ਕੇ ਰੱਖ ਦਿੱਤੇ ਗਏ। ਗੁਰਮੇਲ ਨੇ ਇੱਕ ਖਾਲੀ ਗਲਾਸ ਮੰਗਵਾ ਲਿਆ। ਪੀਣ ਲਈ ਥੋੜ੍ਹਾ ਜਿਹਾ ਦੁੱਧ ਉਸ ਵਿੱਚ ਕੱਢ ਕੇ ਮੇਜ਼ ਉੱਪਰ ਟਿਕਾ ਦਿੱਤਾ। ਉਸ ਦੇ ਸੋਹਣੇ ਅਤੇ ਸਾਦੇ ਚਿਹਰੇ ਨੂੰ ਦੇਖ ਕੇ ਹਰੇਕ ਦੇਖਣ ਵਾਲਾ ਉਸ ਨਾਲ ਗੱਲ ਕਰਨੀ ਚਾਹੁੰਦਾ ਸੀ। ਪਿੰਡ ਦੀਆਂ ਕੁੜੀਆਂ ਬੁੜ੍ਹੀਆਂ ਨੇ ਗੁਰਮੇਲ ਨੂੰ ਦੇਖਿਆ ਤਾਂ ਕਿਸੇ ਨੂੰ ਇਹੋ ਜਿਹਾ ਕੁਝ ਨਾ ਲੱਭਿਆ ਜਿਸ ਨਾਲ ਉਹ ਗੁਰਮੇਲ ਵਿੱਚ ਨਿਗੋਚ ਕੱਢ ਸਕਦੀ। ਆਂਢ-ਗੁਆਂਢ ਦੀਆਂ ਬੁੜ੍ਹੀਆਂ ਨੇ ਗੁੜ ਦੀ ਰੋੜੀ ਮੂੰਹ ਨੂੰ ਲਾ ਕੇ ਉਸ ਨੂੰ ਸ਼ਗਨ ਦਿੱਤਾ। ਰਾਣੀ ਦੀ ਮਾਂ ਨੇ ਸ਼ਗਨ ਦਿੰਦਿਆਂ ਅਸੀਸਾਂ ਦੀ ਝੜੀ ਲਾ ਦਿੱਤੀ। "ਭੂਆ, ਜੀਜੇ ਤੋਂ ਸ਼ਗਨ ਸਾਲੀਆਂ ਨੇ ਵੀ ਲੈਣਾ ਏ ਹਾਲੇ," ਰਾਣੀ ਦੇ ਮਾਮੇ ਦੀ ਕੁੜੀ ਬੋਲ ਪਈ। ਗੁਰਮੇਲ ਨੇ ਥੋੜ੍ਹਾ ਹੱਸ ਕੇ ਉਸ ਵੱਲ ਦੇਖਿਆ। "ਅੱਛਾ, ਜੁੱਤੀ ਕੀਹਨੇ ਲੁਕੋਈ ਸੀ?" "ਇਹਨੇ," ਚੁਸਤ ਕੁੜੀ ਨੇ ਪਿੰਦਰ ਨੂੰ ਅੱਗੇ ਕਰ ਦਿੱਤਾ। "ਨਹੀਂ ਨਹੀਂ, ਮੈਂ ਨਹੀਂ, ਮੈਨੂੰ ਨਹੀਂ ਪਤਾ," ਪਿੰਦਰ ਬੁਖਲਾਇਆਂ ਵਾਂਗ ਬੋਲ ਪਈ। "ਚਲੋ ਦੱਸੋ ਕੀ ਸ਼ਗਨ ਲੈਣਾ ਏ? ਇਹ ਉਧਾਰ ਮੇਰੇ ਸਿਰ ਰਹੂ ਨਹੀਂ ਤਾਂ," ਗੁਰਮੇਲ ਵਿੱਚੋਂ ਹੀ ਬੋਲ ਪਿਆ। "ਪੁੱਛੀਦਾ ਥੋੜ੍ਹੀ ਹੁੰਦਾ ਏ, ਪੈਸੇ ਫੜਾਓ, ਅਸੀਂ ਸ਼ਗਨ ਦੇ ਕੇ ਰੱਖ ਕੇ ਬਾਕੀ ਮੋੜ ਦੇਣੇ ਆ," ਕੁੜੀ ਫਿਰ ਬੋਲ ਪਈ। "ਤੂੰ ਤਾਂ ਜੁੱਤੀ ਚੁੱਕੀਓ ਨਹੀਂ, ਫਿਰ ਤੈਨੂੰ ਸ਼ਗਨ ਕਿਹੜੀ ਗੱਲ ਦਾ?" ਗੁਰਮੇਲ ਕੁੜੀ ਨੂੰ ਹੱਸਦਾ ਬੋਲਿਆ। "ਚਲੋ ਜਿਸ ਨੇ ਚੁੱਕੀ ਆ ਉਸ ਨੂੰ ਤਾਂ ਦਵੋ," ਕੁੜੀ ਦੱਸ ਨਹੀਂ ਸੀ ਰਹੀ। ਗੁਰਮੇਲ ਨੇ ਬਟੂਆ ਕੱਢ ਕੇ ਪਿੰਦਰ ਵੱਲ ਕਰ ਦਿੱਤਾ। "ਆਹ ਲਓ, ਕੱਢ ਲਵੋ।" ਪਿੰਦਰ ਨੇ ਗੁਰਮੇਲ ਹੱਥੋਂ ਬਟੂਆ ਫੜਿਆ ਅਤੇ ਉਵੇਂ ਹੀ ਉਸ ਨੂੰ ਵਾਪਸ ਕਰ ਦਿੱਤਾ। "ਸ਼ਗਨ ਇਕੱਲੇ ਪੈਸਿਆਂ ਦਾ ਨਹੀਂ ਹੁੰਦਾ, ਪੈਸਿਆਂ ਤੋਂ ਵੱਡੀ ਚੀਜ਼ ਤੁਹਾਡਾ ਯਕੀਨ ਸਾਡੇ ਕੋਲ ਐ ਕਿ ਸਾਡੀ ਭੈਣ ਸਦਾ ਖੁਸ਼ ਰਹੂਗੀ। ਇਸ ਤੋਂ ਵੱਡਾ ਸ਼ਗਨ ਨਾ ਤਾਂ ਕੋਈ ਹੋਣਾ ਏ ਅਤੇ ਨਾ ਹੀ ਅਸੀਂ ਲੈਣਾ ਏ," ਪਿੰਦਰ ਬੋਲ ਕੇ ਲਾਗੇ ਖੜ੍ਹੀ ਹੋ ਗਈ। ਇੰਨੇ ਚਿਰ ਨੂੰ ਰਾਣੀ ਦੀ ਮਾਸੀ ਨਾਲ ਬਚਿੱਤਰ ਸਿਉਂ ਵੀ ਆ ਗਿਆ। ਆਉਂਦਿਆਂ ਉਸ ਨੇ ਗੁਰਮੇਲ ਨੂੰ ਪਿਆਰ ਦਿੱਤਾ ਅਤੇ ਆਪਣੇ ਖੀਸੇ ਵਿੱਚੋਂ ਮੁੰਦੀ ਕੱਢ ਕੇ ਗੁਰਮੇਲ ਵੱਲ ਨੂੰ ਕਰਦਿਆਂ ਕਹਿਣ ਲੱਗਾ, "ਗੁਰਮੇਲ ਸਿਆਂ ਸ਼ੇਰਾ, ਊਂ ਤਾਂ ਤੁਸੀਂ ਡੱਕਾ ਨਹੀਂ ਦਾਜ ਵਾਸਤੇ ਲੈਣ ਦਿੱਤਾ, ਪਰ ਆਹ ਇੰਨਾ ਕੁ ਜ਼ਰੂਰ ਬਣਦਾ ਏ ਮੱਲ੍ਹਾ।" "ਨਹੀਂ ਜੀ, ਬਿਲਕੁਲ ਗ਼ਲਤ ਐ। ਮੈਂ ਬਹਿਸ ਕਰਦਾ ਚੰਗਾ ਨਹੀਂ ਲੱਗਦਾ, ਪਰ ਮੈਂ ਮੁਆਫ਼ੀ ਚਾਹੁੰਨਾ। ਬਾਪੂ ਜੀ ਹੁਰਾਂ ਨੇ ਸਾਰੀ ਗੱਲ ਕੀਤੀ ਐ, ਇਹ ਭਾਰ ਨਾ ਚਾੜ੍ਹੋ।" ਮੁੰਦੀ ਉਸ ਨੇ ਬਚਿੱਤਰ ਸਿਉਂ ਦੀ ਜੇਬ ਵਿੱਚ ਪਾ ਦਿੱਤੀ। "ਚਲੋ ਭਾਈ ਜੋਗੇ, ਆ ਚੱਲੀਏ ਗੁਰਮੇਲ ਨੂੰ ਲੈ ਕੇ, ਵਿਦਾ ਕਰੀਏ ਭਾਈ ਡੋਲੀ," ਰਾਣੀ ਦੀ ਮਾਸੀ ਨੇ ਹਾਕ ਮਾਰੀ। ਪਿੰਦਰ ਬਾਹਰੋਂ ਕਾਹਲੇ ਕਦਮੀਂ ਨਾਲ ਅੰਦਰ ਚਲੀ ਗਈ। ਰਾਣੀ ਜਿਵੇਂ ਪਹਿਲਾਂ ਤੋਂ ਹੀ ਪਿੰਦਰ ਨੂੰ ਉਡੀਕ ਰਹੀ ਸੀ। ਮਸਖ਼ਰੀਆਂ, ਹਾਸਿਆਂ ਤੇ ਛੇੜਖਾਨੀਆਂ ਦੀ ਮੋਹਰੀ ਰਾਣੀ ਅੱਖਾਂ ਭਰੀ ਬੈਠੀ ਸੀ। ਅੰਦਰ ਪਹੁੰਚੀ ਪਿੰਦਰ ਨੂੰ ਉਸ ਨੇ ਘੁੱਟ ਕੇ ਜੱਫੀ ਪਾ ਲਈ ਅਤੇ ਦੋਵਾਂ ਦੇ ਹੰਝੂਆਂ ਨਾਲ ਹਟਕੋਰੇ ਵੀ ਉੱਚੇ ਹੋ ਗਏ। "ਫੋਟ ਕਮਲੀਆਂ ਕਿਵੇਂ ਰੋਣ ਲੱਗੀਆਂ ਨੇ," ਰਾਣੀ ਦੀ ਮਾਂ ਨੇ ਦੋਹਾਂ ਨੂੰ ਅਲੱਗ-ਅਲੱਗ ਕੀਤਾ। ਬਚਿੱਤਰ ਸਿਉਂ ਨੇ ਗੁਰਮੇਲ ਤੋਂ ਚੁੰਨੀ ਦਾ ਪੱਲਾ ਫੜ ਕੇ ਰਾਣੀ ਦੇ ਹੱਥ ਫੜਾਇਆ ਤਾਂ ਉਹ ਬਾਪ ਦੇ ਗਲ ਲੱਗ ਕੇ ਡੁਸਕ ਪਈ। ਜੋਗੇ ਅਤੇ ਬਚਿੱਤਰ ਸਿਉਂ ਨੇ ਰਾਣੀ ਨੂੰ ਮੋਢਿਆਂ ਤੋਂ ਫੜਿਆ ਅਤੇ ਗੁਰਮੇਲ ਦੇ ਲੜ ਲੱਗੀ ਨੂੰ ਬਾਹਰ ਵੱਲ ਲੈ ਤੁਰੇ। ਗੱਡੀ ਵਿੱਚ ਬੈਠਣ ਲੱਗੀ ਰਾਣੀ ਜੋਗੇ ਨੂੰ ਘੁੱਟ ਕੇ ਮਿਲੀ। ਦੋਵੇਂ ਭੈਣ-ਭਾਈ ਰੋ ਰਹੇ ਸੀ। ਰਾਣੀ ਦੀ ਮਾਸੀ ਨੇ ਉਸ ਨੂੰ ਗੱਡੀ ਵਿੱਚ ਬਿਠਾਇਆ। ਰਾਣੀ ਦੀ ਮਾਂ ਨੇ ਗੁਰਮੇਲ ਅਤੇ ਰਾਣੀ ਨੂੰ ਸ਼ਗਨ ਦਿੱਤਾ। ਗੁਰਮੇਲ ਦਾ ਬਾਪੂ, ਮਾਮਾ ਅਤੇ ਫੁੱਫੜ ਤੁਰਨ ਲੱਗੇ ਪਿੰਡ ਦੇ ਸੱਜਣਾਂ ਨੂੰ ਫ਼ਤਿਹ ਬੁਲਾ ਕੇ ਬਚਿੱਤਰ ਸਿਉਂ ਨੂੰ ਵਾਰੋ-ਵਾਰੀ ਮਿਲੇ।
ਧੀ ਦੇ ਬੇਗਾਨੀ ਹੋਣ ਦਾ ਦੁੱਖ ਜ਼ਰੂਰ ਸੀ, ਪਰ ਬਚਿੱਤਰ ਹੋਰੀਂ ਦੋਵੇਂ ਜੀਅ ਰੱਬ ਦਾ ਸ਼ੁਕਰ ਮਨਾ ਰਹੇ ਸੀ ਕਿ ਉਹਨਾਂ ਦੀ ਧੀ ਸੱਚੀਂ ਹੀ ਸਵਰਗਾਂ ਵਰਗੇ ਘਰ ਜਾ ਰਹੀ ਹੈ। ਗੱਡੀਆਂ ਮੋੜ-ਮੁੜ ਕੇ ਅੱਖਾਂ ਤੋਂ ਓਹਲੇ ਹੋਈਆਂ ਤਾਂ ਦੋਵੇਂ ਜੀਅ ਅੰਦਰ ਆ ਗਏ। ਦੋਵਾਂ ਨੂੰ ਲੱਗ ਰਿਹਾ ਸੀ ਕਿ ਜਿਵੇਂ ਸਾਰੀ ਦੁਨੀਆ ਤੋਂ ਮਹਿੰਗੀ ਕੋਈ ਚੀਜ਼ ਖੋ ਗਈ ਹੋਵੇ। ਕੁੜੀਆਂ ਕੂੰਜਾਂ ਦੇ ਕਿਸ ਧਰਤੀ ਪੱਕੇ ਵਸੇਵੇਂ। ਇਹ ਸੀ ਜੀ ਨਾਵਲ ਨੇਤਰ ਦਾ ਭਾਗ 16ਵਾਂ। ਜੇ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਤੁਸੀਂ ਆਪਣੇ ਕੋਈ ਵੀ ਸੁਝਾਅ ਜਾਂ ਕੋਈ ਖਾਸ ਕਿਤਾਬ ਜਿਸ ਨੂੰ ਤੁਸੀਂ ਸੁਣਨਾ ਚਾਹੁੰਦੇ ਹੋ, ਕਮੈਂਟਸ ਵਿੱਚ ਦੱਸ ਸਕਦੇ ਹੋ। ਅਸੀਂ ਹਰ ਸੋਮਵਾਰ, ਬੁੱਧਵਾਰ ਤੇ ਸ਼ੁੱਕਰਵਾਰ ਨੂੰ ਵੀਡੀਓਜ਼ ਅਪਲੋਡ ਕਰਦੇ ਹਾਂ। ਸੁਣਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।